ਹਾਂਜੀ, ਇਹ ਕਿਸੇ ਚਮਤਕਾਰ ਨਾਲੋਂ ਘੱਟ ਤਾਂ ਨਹੀਂ ਹੋ ਸਕਦਾ। ਅਜ਼ਰਬਾਈਜਾਨ ਦਾ ਸ਼ਹਿਰ ਬਾਕੂ, ਉੱਥੇ ਅੱਜ ਵੀ ਇਹ ਜਗ੍ਹਾ ਮੌਜੂਦ ਆ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਸਮੇਂ ਦੀ ਇੱਕ ਪੱਥਰ ਦੇ ਉੱਤੇ ਪਹਿਲੀ ਪੌੜੀ ਲਿਖੀ ਹੋਈ ਆ ਤੇ ਅੱਜ ਵੀ ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ। ਉਸ ਸਮੇਂ ਗੁਰੂ ਸਾਹਿਬ ਨੇ ਕਿੰਨੇ ਦੇਸ਼ਾਂ ਦਾ ਉਧਾਰ ਕੀਤਾ ਹੋਣਾ, ਕਿੰਨੇ ਲੋਕਾਂ ਦਾ ਉਧਾਰ ਕੀਤਾ ਹੋਣਾ, ਕਿੰਨੇ ਲੋਕਾਂ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜਾ ਕੇ ਜੋੜਿਆ। ਪਰ ਅੱਜ ਕੱਲ੍ਹ ਤਾਂ ਆਪਾਂ ਨੂੰ ਪਤਾ ਵੀ AI ਦਾ ਜ਼ਮਾਨਾ ਜਾਂ ਇੱਦਾਂ ਦੀਆਂ ਡਿਵਾਈਸ ਵੀ ਹੈਗੀਆਂ, ਤੁਸੀਂ ਇੱਧਰੋਂ ਆਪਣੀ ਭਾਸ਼ਾ ਦੇ ਵਿੱਚ ਬੋਲੋ, ਅੱਗੇ ਉਹ ਦੂਜੀ ਭਾਸ਼ਾ ਦੇ ਵਿੱਚ ਕਨਵਰਟ ਕਰ ਦਿੰਦੇ ਆ। ਜਾਂ ਅੱਜ ਕੱਲ੍ਹ ਤੁਸੀਂ ਪੜ੍ਹ ਵੀ ਸਕਦੇ ਹੋ, ਸਿੱਖ ਵੀ ਸਕਦੇ ਹੋ ਕਿਸੇ ਦੀ ਭਾਸ਼ਾ। ਪਰ ਉਸ ਸਮੇਂ ਲੋਕ ਇੱਕ ਦਾਇਰੇ 'ਚ ਰਹਿੰਦੇ ਸੀ ਤੇ ਇੰਨਾ ਲੋਕਾਂ ਨੂੰ ਇੱਕ ਦੂਜੇ ਦੀ ਭਾਸ਼ਾ ਦਾ ਨਹੀਂ ਗਿਆਨ ਹੋਣਾ। ਪਰ ਗੁਰੂ ਸਾਹਿਬ ਹਰ ਥਾਂ 'ਤੇ ਜਾ ਕੇ ਉਹਨਾਂ ਨੂੰ ਉਹਨਾਂ ਦੀ ਭਾਸ਼ਾ ਦੇ ਵਿੱਚ ਹੀ ਸਮਝਾਉਂਦੇ ਹੋਣੇ ਆ, ਜਾਂ ਫਿਰ ਗੁਰੂ ਸਾਹਿਬ ਦੇ ਨੇੜੇ ਆ ਕੇ ਜਿਹੜੇ ਬੰਦੇ ਬੈਠਦੇ ਸੀ ਉਹਨਾਂ ਨੂੰ ਗੁਰੂ ਸਾਹਿਬ ਜੋ ਵੀ ਬੋਲਦੇ ਸੀ ਉਹ ਸਮਝ ਆਉਣ ਲੱਗ ਜਾਂਦਾ ਸੀ। ਸੋ ਇਹ ਵੀ ਇੱਕ ਚਮਤਕਾਰ ਹੀ ਆ, ਸਮਝਿਆ ਕਰੋ, ਕਿਉਂਕਿ ਵੈਸੇ ਤਾਂ ਆਪਾਂ ਬਾਬੇ ਨਾਨਕ ਨੂੰ ਆਮ ਇਨਸਾਨ ਨਹੀਂ ਸਮਝ ਸਕਦੇ, ਕਿਉਂਕਿ ਉਹ ਅਕਾਲ ਪੁਰਖ ਵਾਹਿਗੁਰੂ ਨੇ ਆਪ ਇਸ ਦੁਨੀਆ ਦਾ ਉਧਾਰ ਕਰਨ ਵਾਸਤੇ ਇੱਕ ਇਨਸਾਨੀ ਜਾਮਾ ਲਿਆ ਸੀ ਨਾ, ਇਨਸਾਨੀ ਰੂਪ ਦੇ ਵਿੱਚ ਆਏ ਸੀ ਉਹ। ਇਹ ਛੋਟੀਆਂ-ਛੋਟੀਆਂ ਗੱਲਾਂ ਜੇ ਆਪਾਂ ਸਮਝਣ ਤੇ ਆਈਏ ਨਾ, ਇਹ ਕਿਸੇ ਚਮਤਕਾਰ ਨਾਲੋਂ ਸੱਚੀ ਘੱਟ ਨਹੀਂ। ਅੱਜ ਵੀ ਆਪਾਂ ਜੇ ਮੰਨ ਲਓ ਆਪਾਂ ਕਿਸੇ ਦੂਸਰੀ ਸਟੇਟ ਦੇ ਵਿੱਚ ਚਲੇ ਜਾਈਏ, ਆਪਾਂ ਤਮਿਲਨਾਡੂ ਦੇ ਵਿੱਚ ਚਲੇ ਜਾਈਏ, ਉੱਥੇ ਦੇ ਸਾਊਥ ਵਾਲੇ ਲੋਕ ਉਹ ਆਪਣੀ ਭਾਸ਼ਾ ਬੋਲਦੇ ਆ। ਸੋ ਆਪਾਂ ਨੂੰ ਕਿੰਨਾ ਔਖਾ ਲੱਗੂਗਾ ਉਹਨਾਂ ਦੇ ਨਾਲ ਗੱਲਬਾਤ ਕਰਨੀ। ਕਿਤੇ ਨਾ ਕਿਤੇ ਆਪਾਂ ਚਾਹਾਂਗੇ ਵੀ ਉਹ ਕੋਈ ਉੱਦਾਂ ਦੀ ਭਾਸ਼ਾ ਬੋਲਣ ਜਿਹੜੀ ਮਾੜੀ ਮੋਟੀ ਸਾਨੂੰ ਸਮਝ ਆਵੇ, ਜਾਂ ਆਪਾਂ ਕੁਛ ਇੱਦਾਂ ਦਾ ਬੋਲੀਏ ਜੋ ਮਾੜਾ ਮੋਟਾ ਉਹਨਾਂ ਨੂੰ ਪਤਾ ਲੱਗੇ। ਪਰ ਗੁਰੂ ਸਾਹਿਬ ਉਸ ਸਮੇਂ ਰਸ਼ੀਆ, ਯੂਰਪ ਕੰਟਰੀਆਂ ਦੇ ਵਿੱਚ, ਅਰਬ ਕੰਟਰੀਆਂ ਦੇ ਵਿੱਚ, ਹੈ ਨਾ, ਕਿੱਥੇ ਕਿੱਥੇ ਗਏ ਗੁਰੂ ਸਾਹਿਬ ਲੋਕਾਂ ਦਾ ਉਧਾਰ ਕਰਨ ਵਾਸਤੇ। ਤੇ ਤੁਸੀਂ ਇਹ ਸੋਚੋ ਵੀ ਜਾਂ ਤਾਂ ਉਸ ਸਮੇਂ ਇਹ ਸੀਗਾ ਕਿ ਜੋ ਗੁਰੂ ਸਾਹਿਬ ਬੋਲਦੇ ਸੀ ਉਹ ਲੋਕਾਂ ਨੂੰ ਸਮਝ ਆਉਂਦਾ ਸੀਗਾ, ਉਹਨਾਂ ਦੇ ਨੇੜੇ ਬੈਠਣ ਵਾਲਿਆਂ ਨੂੰ, ਹੈ ਨਾ, ਕਿਉਂਕਿ ਉਹ ਵੀ ਇੱਕ ਚਮਤਕਾਰ ਸੀ। ਤੇ ਜਾਂ ਫਿਰ ਗੁਰੂ ਸਾਹਿਬ ਦੇ ਅੰਦਰ ਉਹ ਗਿਆਨ ਸੀਗਾ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਨੂੰ ਕਿਹੜੀ ਭਾਸ਼ਾ ਦੇ ਵਿੱਚ ਸਮਝਾਉਣਾ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਸਿੱਧ ਕਰਦੀਆਂ ਨੇ ਕਿ ਚਮਤਕਾਰ ਹੁੰਦੇ ਆ। ਸਾਡੇ ਆਲੇ ਦੁਆਲੇ ਹਰ ਰੋਜ਼ ਬਹੁਤ ਕੁਛ ਐਸਾ ਘਟਿਤ ਹੁੰਦਾ ਜਿਹਦੇ ਵੱਲ ਅਸੀਂ ਧਿਆਨ ਨਹੀਂ ਦਿੰਦੇ, ਕਿਉਂਕਿ ਅਸੀਂ ਆਪਣੀਆਂ ਹੀ ਚੀਜ਼ਾਂ ਦੇ ਵਿੱਚ ਉਲਝੇ ਰਹਿੰਦੇ ਹਾਂ। ਸੋ ਇਸ ਕਰਕੇ ਤੁਹਾਨੂੰ ਕਹੀਦਾ ਕਿ ਥੋੜ੍ਹਾ ਜਿਹਾ ਸਮਾਂ ਆਪਣੇ ਵਾਸਤੇ ਕੱਢੋ। ਤੁਸੀਂ ਕਿਸੇ ਵੀ ਹਾਲਾਤ ਦੇ ਵਿੱਚੋਂ ਕੁਛ ਵੀ ਕਰਦੇ ਹੋ, ਆਪਾਂ ਤੁਹਾਨੂੰ ਕੋਈ ਚੀਜ਼ ਪਹਿਲਾਂ ਬਦਲਣ ਦੇ ਲਈ ਨਹੀਂ ਕਹਿੰਦੇ। ਆਪਾਂ ਤਾਂ ਸਿਰਫ ਇੱਕ ਚੀਜ਼ ਕਹਿੰਦੇ ਹਾਂ ਕਿ ਇੱਕ ਭਰੋਸਾ ਪੱਕਾ ਰੱਖੋ ਉਸ ਅਕਾਲ ਪੁਰਖ ਵਾਹਿਗੁਰੂ 'ਤੇ, ਤੇ ਇੱਕ ਉਹਦੇ ਅੱਗੇ ਅਰਦਾਸ ਕਰੋ ਕਿ ਬਾਬਾ ਮੇਰੇ ਵੱਸ ਕੁਛ ਨਹੀਂ, ਹੁਣ ਤਾਂ ਬਸ ਤੇਰੇ ਆ, ਜੋ ਕਰਨਾ ਕਰ ਦੇ। ਤੇ ਫਿਰ ਦੇਖਿਓ ਤੁਸੀਂ, ਫਿਰ ਚਮਤਕਾਰ ਵੀ ਹੁੰਦੇ ਆ ਤੇ ਕਲਾ ਵੀ ਵਰਤਦੀ ਆ। ਸੋ ਜਿਉਂਦੇ ਵਸਦੇ ਰਹੋ। ਧੰਨਵਾਦ।